ਜੀ ਆਪ ਵਰਤੇ ਚਲੋ ਕੋਈ ਬਣੀ ਇਦਾਂ ਹੁੰਦਾ ਜਾਂ ਨਹੀਂ ਉਹ ਵੋਟਾਂ ਦੀ ਗੱਲ ਕਰਦੇ ਇਹੀ ਹੈ ਹਾਂ ਮੰਨ ਲਓ ਆਪਾਂ ਇਹ ਮੰਨ ਲੈਂਦੇ ਕਿ ਆਪਾਂ ਜੇ ਕਿਸੇ ਮੁੱਦੇ ਤੇ ਕੋਈ ਸਰਕਾਰ ਕੋਈ ਸਟੈਪ ਲੈਂਦੀ ਹੈ ਤਾਂ ਵੋਟ ਦੀ ਪ੍ਰੋਬਲਮ ਹੋਦੀ ਹੈ ਔਰ ਜੇ ਤੁਸੀਂ VOTING ਦੇ ਹਿਸਾਬ ਨਾਲ ਜੀ ਕੱਢੋ ਜੇ ਇੱਕ ਸੀਟ ਤੇ ਤੁਹਾਨੂੰ ਦੋ ਦੇ ਇਫੈਕਟ ਵੀ ਪੈ ਜਾਊਗਾ ਤਾਂ ਤੁਹਾਨੂੰ ਰਿਸਪੌਂਸ ਕਿੰਨਾ ਮਿਲਦਾ ਇਹ ਵੀ ਸੋਚੋ ਆ ਸਾਰੀ ਬੈਲ ਤੁਹਾਡੀ ਉਹਨਾਂ ਨੂੰ ਫਖਾਦਾ ਕਰਦੀ ਤੁਸੀਂ ਲੀਡ ਕਰ ਦੋ ਤੁਹਾਡੀ ਕੰਸਟਿਟੂਐਂਟ ਜੀ ਵੋਟ ਉਹ ਉੱਥੇ 10 ਸੀਟ ਹੈ ਜੇ ਕਿਸੇ ਟੈਰ ਰਹੇ ਜੋ ਵੀ ਉਸ ਕਰ ਉਹਦੇ ਕਰਕੇ ਤਾਂ ਬਾਕੀ 9 ਦਿਨ ਤਾਂ ਤੁਹਾਨੂੰ ਪਕੜਨਾ ਬਹੁਤ ਮਿਲਦਾ ਹੈ ਜਿਉਂ ਕਿ ਟਾਣੇ ਬੇਸਿਕਲੀ ਵੀ ਆਪਾਂ ਸਿਖਰ ਉੱਤੇ ਜਾਂਦੇ ਸਾਰੇ ਕਰਨੇ ਜੋ ਹਿੰਦੂਆ ਪੰਜਾਬ ਦਾ ਜੋ ਚਲੋ ਹੁਣ ਧਰਮ ਦਾ ਇਸ ਤਰ੍ਹਾਂ ਦਾ ਸਿਸਟਮ ਚੱਲ ਪਿਆ ਤੇ ਆਹ ਆ ਮੇਰੇ ਪਿੰਡ ਦਾ ਡਾਕਟਰ ਸਾਹਿਬ ਪਿੱਛੇ ਪੜੇ ਜਾਂਦੇ ਇਕੱਠੇ ਪੁਰ ਦਵਾਰੇ ਜਾਂਦੇ ਇਕੱਠੀ ਹਰ ਜਗ੍ਹਾ ਜਾਂਦੇ ਤੋਂ ਆਪਾਂ ਸਵੇਰੇ ਉੱਠ ਕੇ ਕਰੇ ਉਹ ਸੁਣਦੇ ਮਹਾਰਾਜ ਦੇ ਪਾਪਣ ਨੂੰ ਪਾਣੀ ਪੀਤਾ ਉਹੀ ਤਰ੍ਹਾਂ ਹੀ ਸਾਡੇ ਕੋਲ ਉਹਦੇ ਸਿਰ ਤੇ ਤਾਂ ਪਾਉਡੇ ਫਿਰਦੇ ਆ ਆਪਾਂ ਸਾਰੇ ਉੱਥੇ ਨਤਮਸਤ ਹੋਨੇ ਆ ਤਿਉਹਨਾ ਦੀ ਜਿਹੜੀ ਪਹਿਲਾ ਸੰਦੇਸ਼ ਤਾਂ ਇਹੀ ਆ ਨਾ ਵੀ ਆਹ ਤਿੰਨ ਚੀਜ਼ਾਂ ਦਾ ਦਿੱਧਿਆ ਰੱਖੀਏ ਬਸ ਇਡਾ ਕੰਮ ਹਰਮਨਜੀਤ ਉਹਨਾਂ ਦੀ ਨਾ ਉਹ ਸੀਗੀ ਲਾਈਨਾਂ ਕਹਿੰਦੇ ਵੀ ਸਾਨੂੰ ਜੰਗ ਲਈ ਤੇਜ਼ ਹੋਈ ਸਾਡਾ ਸਾਰਾ ਪਾਣੀ ਲੁੱਟ ਕੇ ਤੇਰੀ ਦਿੱਲੀ ਦਰਬੇਸ਼ ਹੋਈ ਕੀ ਐਬਜੀ ਚੀਜ਼ ਐ ਜਿਹੜੀ ਮੈਨੂੰ ਇਹਨਾਂ ਨੂੰ ਸ਼ਾਇਦ ਤੁਸੀਂ ਵੀ ਉਹ ਕੁਰਸੀ ਤੇ ਬਹਿਜੋਗੇ ਬੱਤ ਬਦਲੀ ਚਲੋ ਨਾ ਹੋ ਬੈਠ ਮੈਂ ਤਾਂ ਕਿੱਲਾ ਅਸੀਂ ਤਾਂ ਬੈਠਣ ਵਾਲੇ ਲਈ ਆਇਆ ਐ ਇਧਰ ਪਾ ਦਿਓ ਉਹ ਉਹਦੇ ਬਰਤਨ ਲਾਉਣਾ ਗਿਆ ਸੀ ਮੈਨੂੰ ਇੱਕ ਗੱਲ ਦੱਸ ਦੇਣੀ ਆ ਸੁਣ ਕੀ ਕੁਰਸੀ ਦੀ ਗੱਲ ਮੈਂ ਬਾਤ ਮੈਂ ਕੁਰਸੀ ਦੀ ਗੱਲ ਛੱਡੋ ਅੱਜ ਦਾ ਥੋਕ ਬਜਾ ਕੇ ਮੈਂ ਚੋਣਾ ਲੜਿਆ ਨਾ ਮੈਂ ਲੋਕਾਂ ਨੂੰ ਕਦੇ ਇਹ ਨਹੀਂ ਕਿਹਾ ਵੀ ਮੈਂ ਆਇਆ ਸਮੁਖਤ ਚੀਜ਼ ਦੇ ਹੱਕ ਚਾ ਮੈਂ ਆ ਮੁਫਤ ਦੇ ਹੱਕ ਮੈਂ ਲੋਕਾਂ ਨੂੰ ਕਹਿੰਦਾ ਸੀ ਵੀ ਜਿਹੜਾ ਤੁਸੀਂ ਮੋਟਰਾਂ ਦਾ ਬਿੱਲ ਤੁਸੀਂ ਮਾਫ ਕਰਾ ਲਿਆ ਗਲਤ ਦਾ ਤੁਹਾਨੂੰ ਅਗਲਿਆਂ ਨੇ ਥੋੜਾ ਦੂਲਾ ਨੁਕਸਾਨ ਕਿਹੜਾ ਤੁਹਾਨੂੰ ਨਹਿਰੀ ਪਾਣੀ ਤੋਂ ਪਾਸੇ ਕਰਤਾ ਤੇ ਖਾਲ ਬਾਕੇ ਵਿੱਚ ਰਲਾ ਲੇ ਤੁਸੀਂ ਮੋਟਰਾਂ ਦੇ ਫਰੀ ਦੇ ਚੱਕਰ ਚ 8 ਮਿੰਟ ਛੱਡ ਕੇ ਘਰੇ ਆ ਜਾਂਦੇ ਹੋ ਤੁਸੀਂ ਧਰਤੀਆਂ ਤੋਂ ਪਾਣੀ ਮੁਕਾਤਾ ਤੁਹਾਨੂੰ ਨੁਕਸਾਨ ਹੋਇਆ ਕਿ ਨਹੀਂ ਹੋਇਆ ਨਹਿਰੀ ਪਾਣੀ ਸਾਡਾ ਖੋਹ ਕੇ ਦੂਜੇ ਸੁਪਿਆਂ ਨੂੰ ਦਿੱਤਾ ਤੇ ਥੱਲੋ ਹੀ ਪਾਣੀ ਖਿੱਚਦਾ ਮੈਂ ਇਹ ਗੱਲਾਂ ਦਾ ਪ੍ਰਚਾਰ ਕਰਦਾ ਸੀ ਇੱਕ ਮੈਂ ਮਾਨਸਾ ਦੇ ਪਿੰਡ 'ਚ ਬੋਲਾਂ ਕਿਰਾ ਸ਼ੇਰਾ ਫਿਰ ਤੈਨੂੰ ਵੋਟ ਨਹੀਂ ਪੈਂਦੀ ਬਾ ਨਾ ਪਾਓ ਮੈਂ ਜਿਹੜੀ ਕਹਿੰਨਾ ਲੱਖ ਵਾਰੀ ਨਾ ਪਾਓ ਹਰਾ ਦਿਓ ਯਾਰ ਬਸ ਅਸੀਂ ਕੋਈ ਸਮਝੌਤਾ ਪੰਜਾਬ ਦੇ ਹਾਲਾਤਾਂ ਨਾਲ ਜਾਂ ਦੇਖ ਕੇ ਅਸੀਂ ਪੰਜਾਬ ਦੇ ਦਿੱਕਾਂ ਨਾਲ ਹੱਕਾਂ ਨਾਲ ਕਰ ਦਾਂਗੇ ਉਹ ਬਗੇ ਭਾਈ ਅਸੀਂ ਨਹੀਂ ਮੇਰੀ ਗੱਲ ਸਾਫ਼ ਤੇ ਸਪਸ਼ਟ ਹੈ ਨਹੀਂ ਮੈਂ ਕਿੰਨੇ ਵਾਰੀ ਇਹ ਗੱਲ ਕਹੀ ਅਸੀਂ ਕੀ ਦੇਣਾ ਚੋਣਾ ਆਈਆਂ ਜਾਂ ਸਾਨੂੰ ਆਖਰਾਂ ਹੋਣੀਆਂ ਟਿਕਟਾਂ ਦੇ ਦਿੰਨੇ ਆ ਬਾਈ ਦੀਆਂ ਵਿਧਾਨ ਸਭਾ ਚੋਂ ਸਾਨੂੰ 5-5 ਟਿਕਟਾਂ ਦੀ ਆਫਰਾਂ ਉੱਧਰ ਜਾ ਕੇ ਚੜ ਜਾਂਦੇ ਫਿਰ ਚੜਨਾ ਹੀ ਤਾਂ ਕਿੱ데 ਨਹੀਂ ਜਾ ਕੇ ਸੋ ਇਸ ਕਰਕੇ ਜਿਹੜੀ ਕਾਪੀ ਚ ਵਟ ਕੇ ਫਾਇਦਾ ਹੋ ਜਾਂਦਾ ਜੀ ਹਾਂ ਯਾਰ ਟਾਂਛੇ ਚ ਵੜ ਕੇ ਫਾਇਦਾ ਹੋ ਜਾਂਦਾ ਨਹੀਂ ਨਹੀਂ ਉਹ ਇਹ ਜੇ ਬੇਈਮਾਨਾਂ ਨਾਲ ਹੁਣ ਮੇਰੀ ਗੱਲ ਸੁਣੋ ਯਾਰ ਤੁਸੀਂ ਗੱਲ ਕਰੋ ਕਾਂਗਰਸੀ ਤਾਂ ਇਹ ਐਂ ਬੈਠਿਆ ਦਾਤ ਤੇ ਸ਼ਹਿਦ ਲਈ ਬੈਠਿਆ ਵੀ ਸਾਡਾ ਦਾ ਲੱਗ ਜੂ ਪਤਾ ਨਹੀਂ ਇਹਨਾਂ ਨੂੰ ਲੋਕ ਨਰਾਜ਼ ਹੋ ਗਏ ਉਹ ਤਾਂ ਐਂ ਬੈਠੇ ਆ ਕੱਲ ਮਲੂਕਾ ਬਣ ਲਈ ਜਾਂਦਾ ਸੀ ਕਹਿੰਦਾ ਸੁਧਾਰ ਲੈ ਰ ਵੀ ਇਕੱਠੀ ਕਰ ਲੋ ਬੀਜੇਪੀ ਵਾਲਾ ਵੀ ਜੁੜ ਜੋ ਬਾਦਲ ਵੀ ਇਕੱਠੇ ਤਾਂ ਸਰਕਾਰ ਬਣਾਵਾਂਗੇ ਉਹ ਸਰਕਾਰ ਬਣਾਉਣ ਦੀ ਜੋੜ ਤੋੜ ਲਾਈ ਜਾਂਦਾ ਵੀ ਇਹ ਲੋਕਾਂ ਚ ਨਕਾਰ ਤੇ ਅਸੀਂ ਆ ਜਾਾਂਗੇ ਉਹ ਕਹਿੰਦਾ ਅਸੀਂ ਇਕੱਠੇ ਹੋ ਕੇ ਆ ਜਾਾਂਗੇ ਉਹ ਮੁੱਦਾ ਹੀ ਕਿੱਥੇ ਨੇ ਯਾਰ ਪਾਣੀ ਦੇ ਮੁੱਦੇ ਤੇ ਗੱਲ ਲੋਕ ਨਹੀਂ ਸਾਡੇ ਉਹੇ ਜੀ ਹੈ ਜਮਾ ਜਮਾ